ਕੀੜੇ ਨੇ, ਕੀੜੇ ਹੁੰਦੇ ਨੇ ਆਪਣੇ, ਉਹਨਾਂ ਨੂੰ ਖੰਭ ਲੱਗ ਜਾਂਦੇ ਨੇ। ਜਿਹੜਾ ਕਹਿੰਦੇ ਸਾਨੂੰ ਖੰਭ ਲੱਗ ਜੇ ਉੱਡ ਜਾਈਏ, ਕੀੜਿਆਂ ਨੂੰ ਖੰਭ ਲੱਗਦੇ ਨੇ, ਜਾਂ ਖੰਭ ਲੱਗਦੇ ਨੇ ਉਹਦੀ ਮੌਤ ਹੁੰਦੀ ਹੈ। ਜਾਂ ਕੀੜਿਆਂ ਨੂੰ ਖੰਭ ਲੱਗਦੇ ਨੇ, ਦੇਖਿਆ ਉੱਡਦੇ ਹੁੰਦੇ ਨੇ,
ਹੋਏ ਸਪਛ ਉੱਡ ਜਾਏਂਗੇ।
ਸਪੱਛ ਹੋ ਕੇ ਉੱਡਦੇ ਨਹੀਂ, ਸਪੱਛ ਹੁੰਦੇ ਨੇ, ਪੰਛੀ ਬਣ ਜਾਂਦੇ ਨੇ। ਸਪੱਛ ਖੰਭਾਂ ਸਹਿਤ, ਪੱਛ ਕਹਿੰਦੇ ਨੇ ਖੰਭ ਨੂੰ, ਸਪੱਛ ਹੋ ਜਾਂਦੇ ਨੇ ਖੰਭਾਂ ਦੇ ਨਾਲ, ਜਦੋਂ ਉਹਨਾਂ ਨੂੰ ਖੰਭ ਨਿਕਲੇ ਹੁੰਦੇ ਉੱਡ ਜਾਂਦੇ ਨੇ। ਬਰਸਾਤਾਂ ਦੇ ਪਹਿਲਾਂ ਉੱਡਦੇ ਹੁੰਦੇ ਨੇ, ਉੱਡ ਜਾਣਗੇ।
ਕੇਤੇ ਨਭ ਬੀਚ ਅਛ ਪਛ ਕੋ ਕਰੇਂਗੇ ਭਛ।
ਉਹ ਆਦਮੀ ਕਹਿੰਦਾ ਮੈਨੂੰ ਖੰਭ ਲੱਗ ਜਾਣਾ, ਉਹ ਕੀੜਿਆਂ ਨੂੰ ਖੰਭ ਲੱਗਦੀ, ਜਿਹਦੀ ਖੰਭ ਲੱਗਦੇ ਉਹਨੂੰ ਤਾਂ ਮੌਤ ਹੁੰਦੀ ਆ ਉਹਦੀ। ਕਹਿੰਦਾ ਕੀੜੇ ਨੂੰ ਖੰਭ ਲੱਗ ਗਏ, ਇਹ ਤਾਂ ਉਲਟੀ ਗੱਲ ਹੈ। ਖੰਭ ਲੱਗਣੇ ਤਾਂ ਸਮਾਂ, ਖੰਭ ਲੱਗਣੇ ਨਹੀਂ ਚੰਗੇ ਹੁੰਦੇ।
ਕੇਤੇ ਨਭ ਬੀਚ ਅਛ ਪਛ ਕੋ ਕਰੇਂਗੇ ਭਛ।
ਫਿਰ ਆਕਾਸ਼ ਦੇ ਵਿੱਚ ਉਹਨਾਂ ਨੂੰ ਖਾਣ ਵਾਲੇ ਬਥੇਰੇ ਨੇ, ਉਹ ਖਾਣ ਵਾਲੇ ਵੀ ਉਦੋਂ ਹੀ ਉੱਡਦੇ ਨੇ। ਜਾਂ ਕੀੜੇ ਨਿਕਲਦੇ ਨੇ ਨਾ ਆਕਾਸ਼ ਦੇ ਵਿੱਚ, ਖਾਣ ਵਾਲੇ ਉਹਨਾਂ ਨੂੰ ਉੱਤੇ ਉੱਤੇ ਹੀ ਖਾਈ ਜਾਂਦੇ ਨੇ। ਅਸਲ 'ਚ ਉਹਨਾਂ ਦੀ ਖੁਰਾਕ ਪੈਦਾ ਹੋਏ ਹੋਏ ਨੇ, ਉਹ ਤਾਂ ਉਹਨਾਂ ਦੀ ਖੁਰਾਕ ਪੈਦਾ ਹੋਏ ਨੇ। ਉਹਨਾਂ ਨੂੰ ਇਹ ਆ ਵੀ ਸਾਨੂੰ ਖੰਭ ਲੱਗ ਗਏ, ਅਸੀਂ ਉੱਡਦੇ ਹਾਂ ਆਕਾਸ਼ 'ਚ, ਬਸ ਘਰ ਤੋਂ ਭੱਛ।
ਕੇਤਕ ਪ੍ਰਤੱਛ ਹੋਏ ਪਚਾਏ ਖਾਏ ਜਾਏਂਗੇ।
ਕਿੰਨੇ ਪ੍ਰਤੱਛ ਹੋ ਕੇ ਪਚਾ ਖਾ ਜਾਂਦੇ ਨੇ। ਜਿਵੇਂ ਕੋਈ ਬਹੁਤ ਬੜਾ ਕੋਈ ਜਾਨਵਰ ਮਰ ਗਿਆ, ਉਹ ਜਾਪੇ ਕੀੜੇ ਪੈਦਾ ਹੋ ਜਾਂਦੇ ਨੇ, ਹੋ ਜਾਂਦੇ ਨੇ। ਉਹ ਪ੍ਰਤੱਛ ਹੋਏ ਨੇ, ਉਹ ਕੀੜੇ ਪਹਿਲਾਂ ਤਾਂ ਹੈ ਨਹੀਂ ਸੀ, ਹੁਣ ਦੱਬ ਦਿੰਦੇ ਨੇ ਥੱਲੇ ਮੁਰਦਿਆਂ ਨੂੰ, ਉਹ 'ਚ ਵੀ ਕੀੜੇ ਪੈਦਾ ਹੋ ਜਾਂਦੇ ਨੇ। ਉਹ ਪ੍ਰਤੱਛ ਹੋ ਗਏ, ਪ੍ਰਤੱਖ ਹੋ ਗਏ, ਯਾਨੀ ਪੈਦਾ ਹੋ ਗਏ ਨਾ, ਉਹ ਖਾ ਜਾਂਦੇ ਨੇ ਸਾਰੀ ਲਾਸ਼ ਨੂੰ। ਉਹ ਜਿਹੜਾ ਕੁਝ ਲਾਉਂਦੇ ਨੇ ਨਾ ਇਹ ਲਾਸ਼ਾਂ ਨੂੰ ਟ੍ਰੀਟਮੈਂਟ ਕਰਦੇ ਨੇ, ਉਹ ਤਾਂ ਕਰਦੇ ਨੇ ਵੀ ਇਹ 'ਚ ਕੀੜੇ ਪੈਦਾ ਹੀ ਨਾ ਹੋਣ, ਇਹ ਸੁੱਕ ਜਵੇ। ਲੂਣ ਨਾਲ ਪਾਉਂਦੇ, ਜਿਹੜਾ ਕੁਝ ਪਾਉਂਦੇ ਨੇ, ਕੀੜੇ ਨਾ ਪੈਦਾ ਹੋਣ ਤਾਂ ਪਾਉਂਦੇ ਨੇ। ਤੇ ਕੀੜੇ ਤਾਂ ਹਰੇਕ ਚੀਜ਼ ਪੈਦਾ ਆਪੇ ਹੋ ਜਾਂਦੇ ਨੇ। ਹਰ ਚੀਜ਼ 'ਚ ਕੀੜੇ ਪੈਦਾ ਹੋ ਜਾਂਦੇ, ਨਾਲੀਆਂ 'ਚ ਕੀੜੇ ਕਾਕਰੋਚ ਪੈਦਾ ਹੋ ਜਾਂਦੇ ਨੇ, ਸਭ ਕੁਝ ਪੈਦਾ ਹੋ ਜਾਂਦਾ, ਆਪ ਹੀ ਪੈਦਾ ਹੋ ਜਾਂਦੇ ਨੇ। ਇਹ ਪ੍ਰਤੱਛ ਹੋਏ, ਇਹਨੂੰ ਪ੍ਰਤੱਖ
ਕੇਤੇ ਪ੍ਰਤੱਛ ਹੋਏ ਪਚਾਏ ਖਾਏ ਜਾਏਂਗੇ।
ਬਸ ਖਾ ਕੇ ਬਚਾ ਜਾਣਗੇ, ਪਰ ਉਹ ਉਸੇ ਚੀਜ਼ ਨੂੰ ਖਾ ਜਾਂਦੇ ਨੇ, ਬੋਡੀ ਨੂੰ।
ਜਲ ਕਹਾਂ ਥਲ ਕਹਾਂ ਗਗਨ ਤੇ ਗੌਣ ਕਹਾਂ।
ਜਲ ਕਿਤੇ ਕਹਾ, ਕਹਾ ਨਹੀਂ ਹੈ ਲਫ਼ਜ਼, ਕਹਾ ਕੀ ਜਲ ਕੀ ਥਲ ਕੀ ਆਕਾਸ਼,
ਜਲ ਕਹਾ ਦਲ ਥਲ ਕਹਾ ਗਗਨ
ਕਹਾ ਲਫ਼ਜ਼ ਹੈ, ਹਿੰਦੀ ਦਾ ਲਫ਼ਜ਼ ਹੈ ਕਹਾ, ਕਹਾ ਨਹੀਂ ਹੁੰਦਾ।
ਗਗਨ ਕੇ ਗੌਣ ਕਹਾ।
ਕੀ ਤਾਂ ਗਗਨ ਦਾ ਗਾਉਣ ਕਹਿ ਲਓ, ਗਗਨ ਦੇ ਵਿੱਚ ਉੱਡਣਾ ਕਹਿ ਲਓ, ਕੀ ਜਲ ਦੇ ਵਿੱਚ ਪਹਿਲ ਘੁੰਮਣਾ ਫਿਰਨਾ, ਕੀ ਥਲ ਦੇ ਉੱਤੇ ਘੁੰਮਣਾ ਫਿਰਨਾ, ਤਿੰਨੇ ਜਗ੍ਹਾ ਨੇ ਨਾ, ਜਲ ਦੇ ਵਿੱਚ, ਥਲ ਤੇ ਜਾਂ ਆਕਾਸ਼ 'ਚ।
ਕਾਣ ਕੇ ਬਣਾਏ ਸਭੇ ਕਾਲ ਹੀ ਚਬਾਹੇਂਗੇ।
ਬਾ ਕਾਲ ਇਹ ਬਣਾਉਂਦਾ, ਹੁਕਮ ਨਾਲੇ ਬਣਦੇ ਨੇ, ਕਾਲ ਇਹ ਚਬਾ ਜਾਂਦਾ। ਕਾਲ ਹੋਰ ਚੀਜ਼ ਪੈਦਾ ਕਰ ਦਿੰਦਾ ਉਹਦੇ ਵਾਸਤੇ।
ਕਾਲ ਕੇ ਬਣਾਏ ਸਭੇ ਕਾਲ ਹੀ ਚਬਾਹੇ।
ਚਬਾਹੇਂਗੇ। ਤੇਜ ਜਿਉ ਉਤੇਜ ਮੈਂ, ਅਤੇਜ ਜੈਸੇ ਤੇਜ ਲੀਨ।
ਤੇਜ ਕਹਿੰਦੇ ਤੇਜ ਦੇ ਵਿੱਚ ਸਮਾਇਆ ਹੋਇਆ ਹੁੰਦਾ। ਦਿਨ ਮੈਂ ਰਹਿਣ ਰਹਿਣ ਵਿੱਚ ਦਿਨੀਅਰ, ਉਹ ਗੱਲ ਹੈ। ਤੇਜ ਹੈ ਲਾਈਟ, ਅਤੇਜ ਹੈ ਹਨੇਰਾ। ਹਨੇਰੇ ਵਿੱਚ ਤੇ ਭਰਮ ਵਿੱਚ ਗਿਆਨ ਹੁੰਦਾ। ਜਾਂ ਗਿਆਨ ਸੌ ਜਾਂਦਾ ਨਾ, ਉਹ ਭਰਮ ਦਿਖਾਈ ਦਿੰਦਾ। ਜਿੰਨਾ ਇਹਦਾ ਹਿੱਸਾ ਸੁੱਤਾ ਪਿਆ, ਉਹ ਗਿਆਨ ਉਹਦੇ ਵਿੱਚ ਛੁਪ ਗਿਆ। ਅਸਲ 'ਚ ਗਿਆਨ ਢੱਕ ਲਿਆ ਉਹਨੇ ਹਨੇਰੇ ਨੇ, ਉਹ ਗਿਆਨ ਹੈ ਪ੍ਰਗਟ ਹੋਣਾ। ਗਿਆਨ ਮਤ ਨੇ ਜਾਗਣਾ, ਉਪਜਾ ਸਹਿਜ ਗਿਆਨ ਮਤ, ਉਹ ਜਿਹੜਾ ਜਿੱਥਾਂ ਹਨੇਰਾ ਦੂਰ ਹੋ ਜਾਣਾ।
ਜਾਗੀ।
ਅਤੇਜ ਵਿੱਚ ਤੇਜ ਛੁਪਿਆ ਹੋਇਆ ਹੈ, ਸੁੱਤੇ ਪਏ ਦਾ ਤੇਜ ਅਤੇਜ ਵਿੱਚ ਛੁਪਿਆ ਹੋਇਆ ਹੈ, ਹਨੇਰੇ ਵਿੱਚ ਗਿਆਨ ਛੁਪਿਆ ਹੋਇਆ ਹੈ। ਅਤੇਜ ਦਾ ਪਰਦਾ ਆ ਗਿਆ ਉੱਤੇ, ਪਰਮ ਦਾ ਪਰਦਾ, ਪਰਮ ਕੇ ਪਰਦੇ ਸਤਿਗੁਰ ਖੋਲੇ।
ਸਤਿਗੁਰ ਖੋਲੇ।
ਪਰਮ ਦੇ ਪਰਦੇ ਥੱਲੇ ਕੀ ਹੈ? ਥੱਲੇ ਲਾਈਟ ਹੈ। ਪਰਦੇ ਤੇ ਥੱਲੇ ਕੀ ਹੈ? ਲਾਈਟ ਹੈ। ਪਰਦੇ ਨਾਲ ਢਕੀ ਹੋਈ ਹੈ ਲਾਈਟ। ਉਹ ਪਰਮ ਦਾ ਪਰਦਾ ਪਿਆ ਹੋਇਆ, ਪਰਮ ਦੇ ਪਰਦੇ ਦੇ ਥੱਲੇ ਜੋਤ ਹੈ, ਵਿੱਚੋਂ ਜੋਤ ਨਿਕਲਣੀ। ਅਤੇਜ ਵਿੱਚ ਤੇਜ ਹੁੰਦਾ, ਤੇਜ ਵਿੱਚ ਅਤੇਜ ਹੁੰਦਾ। ਜਿੱਥੇ ਗਿਆਨ ਹੈ ਭਰਮ ਉਹਦੇ ਵਿੱਚ ਹੀ ਹੁੰਦਾ। ਭਰਮ ਕਿੱਥੇ ਗਿਆ? ਹੁਣ ਸੂਰਜ ਚੜੂਗਾ। ਹਨੇਰਾ ਕਿੱਥੇ ਗਿਆ? ਵਿੱਚੇ ਸਮਾ ਗਿਆ ਉਹਦੇ। ਜਾਂ ਸੂਰਜ ਛੁਪ ਜਾਣਾ, ਹਨੇਰਾ ਪ੍ਰਗਟ ਹੋ ਜਾਣਾ, ਵਿੱਚੋਂ ਨਿਕਲਿਆ ਹੁਣ। ਐਦਾਂ ਇਹ ਦਿਨ ਮੈਂ ਰਹਿਣ ਰਹਿਣ ਮੈਂ ਦਿਨੀਅਰ, ਇਹ ਗੱਲ ਹੈ ਉੱਥੇ ਕਹੀ ਹੋਈ ਆਦ ਵਿੱਚ, ਉਹੀ ਗੱਲ ਇੱਥੇ ਕਹੀ ਹੋਈ ਹੈ। ਹੁਣ ਇੱਥੋਂ ਪਤਾ ਲੱਗਦਾ ਵੀ ਜਿਹਨੇ ਗੱਲ ਲਿਖੀ ਹੈ ਉਹਨੂੰ ਗੁਰਮਤਿ ਦੀ ਕਿੰਨੀ ਬਰੀਕ ਸੋਝੀ ਹੈ, ਕਿੰਨੀ ਬਰੀਕ ਸੋਝੀ ਹੈ ਗੁਰਮਤਿ ਦੀ। ਤੇਜ ਵਿੱਚ ਅਤੇਜ ਹੁੰਦਾ, ਅਤੇਜ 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 ਦਾ ਇਹਨਾਂ ਨੂੰ ਵਿਦਵਾਨਾਂ ਤੋਂ ਹੀ ਨਹੀਂ ਪਤਾ ਤੇਜ ਕਿਹਨੂੰ ਕਿਹਾ, ਤੇਜ ਕਿਹਨੂੰ ਕਿਹਾ, ਉਹਨੂੰ ਤਾਂ ਇਹੀ ਨਹੀਂ ਪਤਾ। ਔਰ ਕਿਵੇਂ ਛੁਪਿਆ ਹੁੰਦਾ, ਛੁਪ ਜਾਂਦਾ, ਇਹਨਾਂ ਨੂੰ ਕੀ ਪਤਾ ਇਹਨਾਂ ਗੱਲਾਂ ਦਾ। ਉਹਨਾਂ ਨੂੰ ਤਾਂ ਸਮਝ ਹੀ ਨਹੀਂ ਹੈ ਇਹਨਾਂ ਗੱਲਾਂ ਦੀ ਵੀ ਦਿਨ ਮੇ ਰਹਿਣ ਰਹਿਣ ਵਿੱਚ ਦਿਨੀਅਰ ਕਿਵੇਂ ਹੁੰਦਾ। ਜੇ ਹੁੰਦਾ ਤਾਂ ਸਮਝ ਉੱਥੇ ਕਰ ਲਾਂ ਦਿੰਦੇ ਅਰਥ, ਠੀਕ ਹੈ ਜੀ, ਕਿਸੇ 'ਚ ਨਹੀਂ ਅਰਥ ਕਿਉਂ ਨਹੀਂ ਆਣ? ਵਿਦਵਾਨ ਕਿਵੇਂ ਸਮਝ ਲੂ ਇਹ ਗੱਲ ਨੂੰ?
ਤਾਹੀ ਤੇ ਉਪਜ ਸਭ ਤਾਹੀ ਮੈਂ ਸਮਾਹੇਂਗੇ।
ਤਾਹੀ ਤੇ ਉਪਜ ਸਭੈ ਤਾਹੀ ਮੈਂ ਸਮਾਏਂਗੇ। ਇਹ ਤੇਜ ਔਰ ਤੇਜ ਉਹ ਚੋਂ ਹੀ ਪੈਦਾ ਹੁੰਦਾ ਹੈ, ਉਹਦੇ ਵਿੱਚੋਂ ਪੈਦਾ ਹੋ ਕੇ ਉਹਦੇ ਚ ਸਮਾ ਜਾਂਦਾ ਹੈ।
ਕੂਕਤ ਫਿਰਤ ਕੇਤੇ, ਰੋਵਤ ਮਰਤ ਕੇਤੇ।
ਕਿੰਨੇ ਕੂਕਦੇ ਫਿਰਦੇ ਨੇ, ਕਿੰਨੇ ਰੋਂਦੇ ਫਿਰਦੇ ਨੇ, ਰੋਂਦੇ ਫਿਰਦੇ ਨੇ, ਮਰਦੇ ਫਿਰਦੇ ਨੇ।
ਮਰਦੇ ਜਾਂਦੇ ਨੇ।
ਜਲ ਮੈਂ ਡੂਬਤ ਕੇਤੇ, ਆਗ ਮੈਂ ਜਰਤ ਹੈ।
ਰੋਂਦੇ ਤਾਂ ਹੁੰਦੇ ਨੇ ਉਹ ਜਿਹੜੇ ਸਰੇਵੜੇ ਨੇ, ਭੇਡਾਂ ਵਾਂਗੂ ਸਿਰ ਜੋੜ ਕੇ
ਕੂਕਤ ਫਿਰਤ ਕੇਤੇ।
ਕਿਤੇ ਕੂਕਾਂ ਮਾਰਦੇ ਫਿਰਦੇ ਹੁੰਦੇ ਨੇ।
ਰੋਵਤ ਮਰਤ ਕੇਤੇ, ਜਲ ਮੈਂ ਡੂਬਤ ਕੇਤੇ, ਆਗ ਮੈਂ ਜਰਤ।
ਹਾਂ, ਉਹ ਮਰਨ ਵਾਸਤੇ ਰੋਂਦੇ ਨੇ, ਕਹਿੰਦੇ ਸਾਨੂੰ ਉਹ ਪਤਾ ਕਾਹਦੇ ਰੋਂਦੇ ਨੇ, ਸਾਨੂੰ ਛੇਤੀ ਮੌਤ ਕਿਉਂ ਨਹੀਂ ਆਉਂਦੀ? ਉਹ ਮੌਤ ਨੂੰ ਮੁਕਤੀ ਮੰਨਦੇ ਨੇ। ਉਹ ਕਹਿੰਦੇ ਛੇਤੀ ਮੌਤ ਆਵੇ, ਇਹ ਖਹਿੜਾ ਛੁੱਟੇ, ਕਿ ਉਹ ਤਪ ਜੋ ਕਰਦੇ ਨੇ, ਪੈਰ ਜੋ ਨੰਗੇ ਰੱਖਦੇ ਨੇ, ਦੁੱਖ ਜੀਵਨ ਨੂੰ ਦੁੱਖ ਬਣਾ ਲਿਆ ਉਹਨਾਂ ਨੇ ਬਹੁਤ, ਆਪਣੇ ਆਪ ਦੁਖੀ ਕਰ ਲਿਆ ਜੀਵਨ ਨੂੰ। ਫਿਰ ਉਹ ਤੋਂ ਖਹਿੜਾ ਛੱਡਣਾ ਵੀ ਛੇਤੀ ਮੌਤ ਆਵੇ ਸਾਨੂੰ, ਸਾਨੂੰ ਛੇਤੀ ਮੁਕਤੀ ਮਿਲੇ। ਮੌਤ ਨੂੰ ਮੁਕਤੀ ਸਮਝਦੇ ਨੇ ਉਹ।
ਜਲ ਮੈਂ ਡੂਬਤ ਕੇਤੇ, ਆਗ ਮੈਂ ਜਰਤ ਹੈ।
ਕਿੰਨੇ ਜਲ ਚ ਡੁੱਬ ਕੇ ਮਰ ਜਾਂਦੇ ਨੇ ਜਾਣ ਕੇ, ਕਿੰਨੇ ਅੱਗ ਦੇ ਵਿੱਚ ਜਲ ਕੇ ਮਰਦੇ ਨੇ,
ਕੇਤੇ ਗੰਗ ਬਾਸੀ, ਕੇਤੇ ਮਦੀਨਾ ਮੱਕਾ ਨਿਵਾਸੀ।
ਕਿਤੇ ਗੰਗਾ ਤੇ ਜਾ ਕੇ ਵਸਦੇ ਨੇ ਕਿਨਾਰੇ ਤੇ,
ਕੇਤੇ ਮਦੀਨਾ ਮੱਕਾ ਨਿਵਾਸੀ।
ਕਿਤੇ ਮੱਕਾ ਮਦੀਨਾ ਦੇ ਵਿੱਚ ਨਿਵਾਸ ਕਰ ਲੈਂਦੇ ਨੇ ਜਾ ਕੇ,
ਕੇਤੇ ਉਦਾਸੀ ਕੇ ਭਰਮਾਈ ਫਿਰਤ ਹੈ।
ਕਿੰਨੇ ਉਦਾਸੀ ਬਣ ਕੇ ਤੁਰੇ ਹੀ ਫਿਰਦੇ ਨੇ, ਉਹ ਟਿਕਦੇ ਹੀ ਨਹੀਂ ਕਿਤੋਂ, ਉਹ ਚੱਲਦੇ ਹੀ ਫਿਰਦੇ ਰਹਿੰਦੇ ਨੇ।
ਕਰਵਤ ਸਹਿਤ ਕੇਤੇ, ਭੂਮ ਮੈਂ ਗੜਤ ਕੇਤੇ।
ਕਿੰਨੇ ਸਿਰ ਤੇ ਆਰਾ ਸਹਿੰਦੇ ਨੇ ਕਰਵਤ, ਉਹ ਉੱਥੇ ਕਾਸ਼ੀ ਜਾ ਕੇ ਆਰੇ ਦਾ ਆਪਣੇ ਆਪ ਨੂੰ ਚਿਰਾ ਕੇ ਮਰਦੇ ਨੇ। ਕਾਹਦੇ ਵਾਸਤੇ? ਮੁਕਤੀ ਵਾਸਤੇ, ਸ਼ਾਂਤੀ ਵਾਸਤੇ। ਗਿਆਨ ਨਹੀਂ ਹੈ, ਗਿਆਨ ਵਾਲਾ ਮਾਰਗ ਛੱਡਿਆ ਹੈ ਸੰਸਾਰ ਦਾ। ਗਿਆਨ ਵਾਲਾ ਮਾਰਗ ਛੱਡ ਕੇ ਵੇਦ ਵਾਲਾ ਮਾਰਗ, ਵੇਦ ਗਿਆਨ ਨੂੰ ਕਹਿੰਦੇ ਨੇ, ਵੇਦ ਵਾਲਾ ਮਾਰਗ ਛੱਡ ਕੇ ਧੱਕੇ ਖਾਂਦੇ ਫਿਰਦੇ ਨੇ, ਹੁਣ ਆਲ ਪਤਾਲ ਗਾਉਂਦੇ ਫਿਰਦੇ ਨੇ। ਵੇਦ ਦਾ ਮੈਂ ਨਾਮ ਉੱਤਮ ਸੋ ਸੁਣਿਆ ਨਹੀਂ, ਵੇਦ ਦੇ ਵਿੱਚ ਨਾਮ ਨੂੰ ਉੱਤਮ ਕਿਹਾ ਤਾਂ ਉਹ ਤਾਂ ਸੁਣਿਆ ਨਹੀਂ। ਹੁਣ ਬੇਤਾਲੇ ਫਿਰੇ ਜੋ ਬੇਤਾਲਿਆ, ਬੇਤਾਲੇ ਹੋਏ ਫਿਰਦੇ ਨੇ, ਪਤਾ ਹੀ ਨਹੀਂ ਕੀ ਕਰੀਏ ਹੁਣ, ਕਿੱਧਰ ਨੂੰ ਜਾਈਏ। ਆਏ ਉਹ ਬੇਤਾਲੇ ਹੀ ਕਰਦੇ ਫਿਰਦੇ ਨੇ, ਕੋਈ ਕੁਛ ਕੋਈ ਫਿਰ ਜੇ ਜਿਹਾ ਮਨ ਆ ਗਿਆ, ਕੋਈ ਕਿਵੇਂ ਕਰਦਾ, ਕੋਈ ਕਿਵੇਂ ਕਰਦਾ, ਆਪ ਆਪਣੀ ਬੁੱਧੀ ਅਨੁਸਾਰ ਕਰਦੇ ਫਿਰਦੇ।
ਭੂਮ ਮੈਂ ਗੜਤ ਕੇਤੇ।
ਕਿੰਨੇ ਭੂਮੀ ਦੇ ਵਿੱਚ ਗੱਡੇ ਇੰਨੇ ਇੰਨੇ ਕੱਢ ਕੇ ਖੜੇ ਜਾਂਦੇ ਰਹਿੰਦੇ ਨੇ, ਆਪਣੇ ਆਪ ਨੂੰ ਗੱਡ ਲੈਂਦੇ ਨੇ ਵੀ ਇਹ ਤਪੱਸਿਆ।
ਸੂਆਂ ਪੈ ਚੜਤ ਕੇਤੇ, ਦੁੱਖ ਕੋ ਭਰਤ ਹੈ।
ਕਿਤੇ ਸੂਲਾਂ ਦੇ ਉੱਤੇ ਪੈਂਦੇ ਨੇ, ਕੰਡਿਆਂ ਦੇ ਲੈ ਕੇ ਦੁੱਖ ਭਰਦੇ ਨੇ।
ਦੁੱਖ ਕੋ ਭਰਤ ਹੈ।